ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਵਾਹਿਗੁਰੂ ਕੋਲੋਂ ਸਾਰਿਆਂ ਦੀ ਖੈਰ ਸੁੱਖ ਮੰਗੀਂਦੀ ਹੈ, ਸਰਬੱਤ ਦਾ ਭਲਾ ਮੰਗੀਂਦਾ ਹੈ। ਸੋ ਅੱਜ ਦੀ ਬਾਤ ਲੈ ਕੇ ਹਾਜ਼ਰ ਹਾਂ। ਬੜੀ ਸੋਹਣੀ ਬਾਤ ਹੈ, ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਪਿਆਰੀ ਜਿਹੀ ਬਾਤ ਦਾ। ਇੱਕ ਮਾਂ ਪੁੱਤ ਰਹਿੰਦੇ ਸੀ, ਜ਼ਿਮੀਂਦਾਰ ਸੀ, ਵਧੀਆ ਜ਼ਮੀਨ ਜਾਇਦਾਦ ਸੀ ਉਹਦੇ ਕੋਲੇ। ਅਨਪੜ੍ਹ ਸੀ ਮੁੰਡਾ, ਉਹ ਖੇਤੀ ਦਾ ਹੀ ਕੰਮ ਕਰਦਾ ਸੀ, ਤਾਂ ਉਹ ਸਾਕ ਨਹੀਂ ਤੀ ਉਹਨੂੰ ਹੁੰਦਾ ਕੋਈ। ਜਦੋਂ ਉਹਨੂੰ ਰਿਸ਼ਤਾ ਨਹੀਂ ਤੀ ਹੁੰਦਾ, ਮਾਂ ਨੇ ਬੜੀਆਂ ਮੰਨਤਾਂ ਕਰੀਆਂ, ਜਿੱਥੇ ਕੋਈ ਕਿਹਾ ਕਰੇ ਉੱਥੇ ਹੀ ਜਾਇਆ ਕਰੇ, ਕੋਈ ਰਿਸ਼ਤੇ ਵਾਲਾ ਨਾ ਆਇਆ। ਅੰਤ ਨੂੰ ਉਹ ਜਿਹੜੇ ਪਿੰਡ 'ਚ ਰਹਿੰਦੇ ਸੀ, ਉੱਥੇ ਮੰਦਰ ਸੀਗੇ। ਉਹ ਕਹਿਣ ਲੱਗੀ ਮੁੰਡੇ ਨੂੰ ਆਪਦੇ ਨੂੰ, ਕਹਿੰਦੀ ਵੀ ਤੂੰ ਕੱਲ੍ਹ ਨੂੰ, ਕਹਿੰਦੀ ਵੀ ਮੰਦਰ ਵਾਲੇ ਪੰਡਤ ਜੀ ਕੋਲ ਜਾ ਕੇ ਆ, ਕਹਿੰਦੀ ਮੈਂ ਪੁੱਛ ਕੇ ਆਈ ਹਾਂ, ਉਹ ਕਹਿੰਦੇ ਵੀ ਸੰਜੋਗ ਬੰਨ੍ਹੇ ਹੋਏ ਨੇ, ਵੀ ਪੂਜਾ ਕਰ ਦਾਂਗੇ, ਕਹਿੰਦੀ ਤੂੰ ਪੂਜਾ ਕਰਾ ਆ। ਉਹ ਕਹਿੰਦਾ ਠੀਕ ਹੈ। ਉਹਨੇ ਸੋਚਿਆ, ਉਹਨੇ ਜਾਣਾ ਸੀ ਖੇਤ, ਉਹਨੇ ਸੋਚਿਆ ਵੀ ਮੈਂ ਪੂਜਾ ਕਰਾ ਕੇ ਫਿਰ ਇੱਧਰ ਆਊਂ, ਫਿਰ ਜਾਊਂ ਦੁਬਾਰੇ, ਵੀ ਮੈਂ ਬਲਦਾਂ ਨੂੰ ਨਾਲ ਹੀ ਲੈ ਜਾਂਦਾ ਖੋਲ੍ਹ ਕੇ। ਤਾਂ ਚਲਿਆ ਗਿਆ ਭਾਈ, ਕੰਮ ਦਾ ਕਰਨ ਵਾਲਾ ਬੰਦਾ ਸੀ। ਜਦੋਂ ਵਗ ਗਿਆ ਤਾਂ ਨਾਲ ਬਲਦ ਲੈ ਗਿਆ। ਜਦੋਂ ਮੰਦਰ 'ਚ ਗਿਆ, ਕਹਿਣ ਲੱਗਿਆ ਵੀ ਪੰਡਤ ਜੀ, ਮੈਂ ਆ ਗਿਆ, ਕਰੋ ਪੂਜਾ। ਉਹ ਕਹਿੰਦਾ, ਰਾਮ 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 ਰਾਮ, ਬਲਦਾਂ ਨੂੰ ਵੀ ਕੋਈ ਮੰਦਰ 'ਚ ਲੈ ਕੇ ਆਉਂਦਾ ਹੁੰਦਾ ਹੈ? ਕਹਿੰਦਾ, ਇਹਨਾਂ ਨੂੰ ਕੱਢ ਬਾਹਰ, ਬਾਹਰ ਪਰ੍ਹਾਂ ਕਰਕੇ ਆ, ਇਹਨਾਂ ਨੂੰ ਘਰੇ ਬੰਨ੍ਹ ਕੇ ਆ। ਉਹ ਕਹਿੰਦਾ ਵੀ ਨਹੀਂ, ਇਹ ਤੁਹਾਨੂੰ ਕੀ ਹੁੰਦਾ ਕਹਿੰਦੇ ਨੇ, ਤੁਸੀਂ ਤਾਂ ਪੂਜਾ ਹੀ ਕਰਨੀ ਹੈ, ਤੁਸੀਂ ਕਰਨੀ ਹੈ, ਮੇਰੇ ਤੇ ਕਰਨੀ ਹੈ, ਮੈਂ ਹੈਗਾ, ਵੀ ਮੇਰਾ ਤੁਸੀਂ ਟਾਈਮ ਨਾ ਖਰਾਬ ਕਰੋ। ਚਲੋ ਜੀ, ਉਹ ਕਹਿੰਦਾ ਵੀ ਨਾ, ਬੰਨ੍ਹ ਕੇ ਆ। ਉਹਦੇ ਨਾਲ ਹੀ ਮੰਦਰ ਸੀ ਹਨੂੰਮਾਨ ਦਾ। ਇਹ ਕ੍ਰਿਸ਼ਨਾ ਮੰਦਰ ਸੀ, ਇਹ ਰਾਮ ਜੀ ਦਾ ਮੰਦਰ ਸੀ, ਰਾਮਚੰਦਰ ਦਾ। ਉਹ ਹਨੂੰਮਾਨ ਵਾਲਾ ਅੱਡ ਬੈਠਾ ਸੀ ਜਿਹੜਾ ਪੁਜਾਰੀ ਮੂਹਰੇ। ਉਹ ਕਹਿਣ ਲੱਗਿਆ, ਕਹਿੰਦਾ ਪੂਜਾ ਕਰਾਉਣੀ ਹੈ ਭਾਈ? ਕਹਿੰਦਾ ਲਿਆ ਮੈਂ ਬਲਦਾਂ ਸਣੇ ਕਰ ਦੂੰ ਪੂਜਾ, ਆ ਜਾ, ਕਹਿੰਦਾ ਇੱਧਰ ਆ ਜਾ, ਪੂਜਾ ਕਰਾ ਲੈ। ਉਹਨੂੰ ਕਹਿਣ ਲੱਗਿਆ, ਇਹਦੀ ਮਾਂ ਨੇ ਇਹਦਾ ਨਾਂ ਠਣ ਠਣ ਗੋਪਾਲ ਰੱਖਿਆ ਹੋਇਆ ਸੀ ਚਾਅ 'ਚ। ਉਹ ਨਿੱਕੇ ਹੁੰਦੇ ਤੋਂ ਰੱਖ ਲਿਆ ਤਾਂ ਫਿਰ ਵੱਡੇ ਹੋਏ ਦਾ ਉਹੀ ਪੱਕ ਜਾਂਦਾ ਹੁੰਦਾ, ਠਣ ਠਣ ਗੋਪਾਲ। ਤਾਂ ਉਹ ਪੁਜਾਰੀ ਕਹਿੰਦਾ ਵੀ ਇੱਧਰ ਆ ਜਾ, ਹਨੂੰਮਾਨ ਦੇ ਮੰਦਰ ਵਾਲਾ ਕਹਿੰਦਾ, ਮੈਂ ਬਲਦਾਂ ਸਣੇ ਕਰ ਦੂੰ। ਉਹਨੂੰ ਕਹਿਣ ਲੱਗਿਆ ਠਣ ਠਣ ਗੋਪਾਲ, ਕਹਿੰਦਾ ਕਿਉਂ, ਰਾਮ ਜੀ ਕਰ ਨਹੀਂ ਸਕਦੇ? ਕਹਿੰਦਾ ਤੇਰੇ ਹਨੂੰਮਾਨ 'ਚ ਕੋਈ ਜ਼ਿਆਦਾ ਸ਼ਕਤੀ ਹੈ ਰਾਮ ਜੀ ਸੇ?
ਉਹ ਕਹਿੰਦਾ, ਹਾਂ, ਹੈਗੀ ਐ। ਉਹ ਕਹਿੰਦਾ, ਜਾ ਜਾ, ਕਹਿੰਦਾ, ਮੈਂ ਨਹੀਂ ਹਨੂੰਮਾਨ ਤੇ ਭਰੋਸਾ ਕਰਦਾ। ਕਹਿੰਦਾ, ਜਿਹਦਾ ਆਪਦਾ ਹੀ ਵਿਆਹ ਨਹੀਂ ਹੋਇਆ, ਕਹਿੰਦਾ, ਉਹ ਮੇਰਾ ਕੀ ਕਰਾਊਗਾ? ਤਾਂ ਭਾਈ ਉਹ ਦੂਜੇ ਪੰਡਤ ਨੇ ਸੋਚਿਆ ਵੀ ਕਿਤੇ ਉਹਦੇ ਕੰਨੀ ਨਾ ਵਗ ਜੇ। ਉਹਨੂੰ ਕਹਿੰਦਾ, ਚੱਲ ਆ ਜਾ, ਆ ਜਾ, ਕਹਿੰਦਾ, ਕਰ ਹੀ ਦਿੰਨਾ, ਬਲਦ ਵੀ ਤੇਰੇ, ਪੂਜਾ ਵੀ ਤੇਰੀ, ਕਰ ਦਿੰਨਾ, ਕਹਿੰਦਾ, ਆ ਜਾ। ਚਲੋ ਉਹਨੇ ਦਾਨ ਦਕਸ਼ਣਾ ਧਰੀ, ਪੂਜਾ ਕਰਾ ਲਈ। ਜਦੋਂ ਪੂਜਾ ਹੋ ਗਈ, ਉਹਨੂੰ ਕਹਿਣ ਲੱਗਿਆ ਪੰਡਤ, ਕਹਿੰਦਾ ਵੀ ਹੁਣ ਆਹ ਘੰਟਾ ਖੜਕਾ, ਇਹਨੂੰ ਘੰਟੇ ਨੂੰ ਵਜਾ ਦੇ, ਕਹਿੰਦਾ, ਕਈ ਵਾਰ। ਉਹਨੂੰ ਕਹਿੰਦਾ, ਮੇਰੇ ਬਲਦਾਂ ਦਾ ਰੱਸਾ ਫੜ ਲਓ, ਕਹਿੰਦਾ, ਹੱਥ ਨੂੰ ਲਪੇਟ ਲਓ, ਨਹੀਂ ਛੁੱਟ ਨਾ ਜਾਣ। ਉਹਨੇ ਭਾਈ ਪੰਡਤ ਨੇ ਹੱਥਾਂ 'ਚ ਲਪੇਟ ਲਿਆ ਰੱਸਾ। ਜਦੋਂ ਠਣ ਠਣ ਗੋਪਾਲ ਨੇ ਮਾਰੀ, ਵਜਾਈ ਟੱਲੀ, ਬਲਦ ਤਾਂ ਭੱਜ ਲਏ ਡਰ ਕੇ। ਮੂਹਰੇ ਬਲਦ, ਹੱਥਾਂ 'ਚ ਉਹਦੇ ਰੱਸਾ ਫਸਿਆ ਹੋਇਆ ਪੁਜਾਰੀ ਦੇ, ਮਗਰ ਉਹ ਭੱਜਿਆ ਜਾਵੇ, ਉਦੂੰ ਮਗਰ ਜ਼ਿਮੀਂਦਾਰ ਆਪ ਜਾਵੇ। ਚੱਲ ਭਾਈ ਉਹਨੇ ਗਾਹਾਂ ਜਾ ਕੇ ਫੜ ਲਏ। ਫੜ ਕੇ ਜਦੋਂ ਪੰਡਤ ਆਇਆ ਉੱਥੇ ਮੰਦਰ 'ਚ, ਉਹ ਹਨੂੰਮਾਨ ਦਾ ਪੁਜਾਰੀ ਕਹਿਣ ਲੱਗਿਆ, ਕਰਾਤੀ, ਕਰਾਤੀ ਪੂਜਾ? ਕਹਿੰਦਾ। ਉਹ ਉਹਨੂੰ ਕਹਿਣ ਲੱਗਿਆ, ਕਹਿੰਦਾ, ਤੈਂ ਵੀ ਹਿੰਦੂਆਂ ਦੀ, ਬਾਣੀਆਂ ਬ੍ਰਾਹਮਣਾਂ ਦੀ, ਸੇਠਾਂ ਦੀ ਉਹ ਕਰਾਈ ਹੈ, ਕਹਿੰਦਾ, ਕਦੇ ਜੱਟਾਂ ਦੀ ਪੂਜਾ ਕਰਾ ਕੇ ਦੇਖ, ਤੈਨੂੰ ਫੇਰ ਪਤਾ ਲੱਗੂ, ਕਹਿੰਦਾ, ਇਹ ਜੱਟਾਂ ਦੀ ਪੂਜਾ ਸੀ, ਕਹਿੰਦਾ। ਚਲੋ ਜੀ, ਹਫ਼ਤਾ 10 ਦਿਨ ਬਾਅਦ ਕੁਦਰਤੋਂ ਹੀ ਲਾ ਲਓ, ਪੂਜਾ ਦਾ ਅਸਰ ਲਾ ਲਓ, ਜਿਵੇਂ ਮਰਜ਼ੀ ਲਾ ਲਓ, ਉਹਨੂੰ ਰਿਸ਼ਤਾ ਹੋ ਗਿਆ। ਸ਼ਹਿਰ 'ਚੋਂ ਰਿਸ਼ਤਾ ਹੋਇਆ। ਇਹ ਅਨਪੜ੍ਹ, ਕੁੜੀ ਪੜ੍ਹੀ ਲਿਖੀ। ਕਿਉਂ ਜ਼ਮੀਨ ਜਮੂਨ ਵਧੀਆ ਸੀ, ਦੇਖ ਕੇ ਕਰਤਾ, ਚਾਰ ਪੈਸੇ ਵੀ ਹੈਗੇ ਸੀ ਕੋਲੇ। ਤਾਂ ਹੁਣ ਕੁੜੀ ਵਿਆਹ ਹੋ ਗਿਆ, ਕੁੜੀ ਚਲੀ ਗਈ ਆਪਦੇ ਪੇਕਿਆਂ ਨੂੰ ਵਿੱਚ ਜਾਂ ਵਗੀ ਜਾਂਦੀਆਂ ਨੇ। ਤਾਂ ਆਪਦੀ ਮਾਂ ਨੂੰ ਕਹਿਣ ਲੱਗਿਆ, ਮਾਂ, ਹੁਣ ਉਹਦਾ ਵਿਆਹ ਹੋ ਗਿਆ, ਕਹਿੰਦਾ, ਉੱਥੇ ਕਿਉਂ ਛੱਡੀ ਆ, ਆਪਾਂ ਉਹਨੂੰ ਲੈ ਕੇ ਆਓ। ਉਹਦੀ ਮਾਂ ਕਹਿੰਦੀ, ਹਾਂ ਪੁੱਤ, ਮੇਰਾ ਵੀ ਨਹੀਂ ਜੀਅ ਲੱਗਦਾ, ਕਹਿੰਦੀ, ਅੱਗੇ ਆਪਾਂ ਦੋਨੇ ਰਹਿੰਦੇ ਸੀ, ਵੀ ਹੁਣ ਉਹਦੇ ਬਿਨਾਂ ਜੀਅ ਨਹੀਂ ਲੱਗਦਾ, ਆਪਾਂ ਨੂੰ ਤਾਂ ਆਦਤ ਪੈ ਗਈ ਉਹਦੀ। ਕਹਿੰਦੀ, ਮੈਂ ਸੁਨੇਹਾ ਭੇਜਦੀ ਹਾਂ, ਤੂੰ ਕੱਲ੍ਹ ਨੂੰ ਲੈ ਆ, ਵੀ ਉਹ ਤਿਆਰੀ ਕਰਕੇ ਰੱਖਣਗੇ। ਭਾਈ ਦੂਜੇ ਦਿਨ ਵਗ ਗਿਆ। ਗਿਆ ਲੈਣ ਤਾਂ ਗਾਹਾਂ ਪਕਵਾਨ ਪੱਕ ਰਹੇ ਨੇ, ਉਹਦੇ ਘਰ ਵਾਲੀ ਦੀਆਂ ਭਰਜਾਈਆਂ ਨੇ, ਨਾਲੇ ਉਹਦੀਆਂ ਸਹੇਲੀਆਂ ਇਕੱਠੀਆਂ ਹੋਈਆਂ ਹੋਈਆਂ, ਸਬਜ਼ੀਆਂ ਮਹਿਕਾਂ ਖਿੰਡ ਰਹੀਆਂ ਨੇ, ਖੀਰ ਪੂੜੇ ਪਕਾਏ, ਪ੍ਰਸ਼ਾਦ ਬਣਾਏ, ਪੂਰੀਆਂ ਪਕਾਈਆਂ, ਸਬਜ਼ੀਆਂ ਬਣਾਈਆਂ ਕਈ। ਤਾਂ ਉਹਨੂੰ ਕਹਿਣ ਲੱਗੇ ਵੀ ਆ ਜਾਓ ਜਮਾਈ ਸਾਹਿਬ, ਖਾਣਾ ਖਾਓ ਬਹਿ ਕੇ। ਮੰਜੇ 'ਤੇ ਉਹਨੂੰ ਥਾਲ ਲਾ ਕੇ ਦੇ ਤਾ, ਕਈ ਕੌਲੀਆਂ ਪੂਰੀਆਂ ਧਰਤੀਆਂ। ਉਹ ਪੂਰੀ ਚੱਕੀ ਤਾਂ ਉਹ ਪੂਰੀ ਛੋਟੀ ਜਿਹੀ। ਉਹ ਸੋਚਣ ਲੱਗ ਗਿਆ ਵੀ ਜਿਹੜੀ ਪੂਰੀਆਂ ਮੇਰੀ ਮਾਂ ਪਕਾਉਂਦੀ ਹੁੰਦੀ, ਉਹ ਤਾਂ ਕਿੱਡੀਆਂ ਕਿੱਡੀਆਂ ਨੇ, ਮੈਂ ਚਾਰ ਬੁਰਕੀਆਂ ਕਰਦਾ ਇੱਕ ਪੂਰੀ ਦੀਆਂ, ਵੀ ਇਹ ਠੀਕ ਨੇ ਛੋਟੀਆਂ ਛੋਟੀਆਂ। ਉਹ ਭਾਈ ਇੱਕ ਪੂਰੀ ਦੇ ਉੱਤੇ ਸਬਜ਼ੀ ਧਰਿਆ ਕਰੇ, ਮੂੰਹ 'ਚ ਪਾ ਲਿਆ ਕਰੇ, ਸਾਬਤੀ ਪੂਰੀ, ਸਬਜ਼ੀ ਧਰਿਆ ਕਰੇ, ਮੂੰਹ 'ਚ ਪਾ ਲਿਆ ਕਰੇ।
ਜਿਹੜੀਆਂ ਉਹ ਸਹੇਲੀਆਂ ਤੀਆਂ ਉਹਦੀ ਘਰ ਵਾਲੀ ਦੀਆਂ, ਉਹ ਸਾਰੀਆਂ ਹੱਸਣ ਵੀ ਕਿਵੇਂ ਖਾਂਦਾ ਹੈ। ਭਾਈ ਉਹਦੀ ਘਰ ਵਾਲੀ ਨੇ ਹੁਣ ਸ਼ਰਮ ਮੰਨਣੀ ਹੀ ਸੀ, ਤਾਂ ਉਹ ਓਹਲੇ ਜਿਹੇ ਹੋ ਕੇ ਲੱਗ ਗਈ ਵੀ ਜੇ ਇਹ ਮੇਰੇ ਕੰਨੀ ਝਾਕ ਲੇ, ਮੈਂ ਇਹਨੂੰ ਸਮਝਾ ਦਾਂ ਕੋਈ ਇਸ਼ਾਰਾ। ਭਾਈ ਉਹਦੀ ਕੁਦਰਤੀ ਨਿਗਾਹ ਮਿਲ ਗਈ ਉਹਨਾਂ ਦੀ ਅੱਖ ਦੋਹਾਂ ਦੀ। ਉਹ ਉਹਨੂੰ ਕਹਿਣ ਲੱਗੀ ਵੀ ਇੱਕ ਤੋਂ ਦੋ ਦੋ ਕਰ, ਉਹਦਾ ਮਤਲਬ ਵੀ ਇੱਕ ਪੂਰੀ ਦੀਆਂ ਦੋ ਬਾਈਟ ਕਰ। ਉਹ ਸਮਝ ਗਿਆ ਵੀ ਇੱਕ ਤੋਂ ਦੋ ਬੁਰਕੀਆਂ ਬਣਾ, ਵੀ ਤੂੰ ਦੋ ਦੋ ਪੂਰੀਆਂ ਖਾ, ਇੱਕ ਪੂਰੀ ਨਾ ਖਾ। ਭਾਈ ਉਹਨੇ ਕੀ ਕਰਿਆ, ਇੱਕ ਪੂਰੀ ਦੇ ਉੱਤੇ ਸਬਜ਼ੀ ਧਰ ਕੇ, ਇੱਕ ਉਹਦੇ ਉੱਤੇ ਧਰ ਕੇ ਦੋ ਦੋ ਖਾਣ ਲੱਗ ਗਿਆ। ਭਾਈ ਸਾਰੇ ਉਹਦੀਆਂ ਭਰਜਾਈਆਂ ਵੀ ਹੱਸਣ, ਭਾਈ ਵੀ ਹੱਸਣ। ਉਹ ਬੜਾ, ਉਹਨੇ ਐ ਮੱਥੇ ਤੇ ਹੱਥ ਮਾਰਿਆ, ਕਹਿੰਦੀ ਕਿੱਥੋਂ, ਕਹਿੰਦੀ ਕਰਮਾਂ 'ਚ ਪਿਆ, ਖਾਣ ਦਾ ਵੀ ਚੱਜ ਨਹੀਂ। ਭਾਈ ਜਦੋਂ ਉਹਨੇ ਐਂ ਕਰਿਆ ਤਾਂ ਠਣ ਠਣ ਗੋਪਾਲ ਨੇ ਉਹਨੂੰ ਦੇਖ ਲਿਆ ਵੀ ਮੱਥੇ ਤੇ ਹੱਥ ਮਾਰਿਆ। ਉਹ ਸਮਝ ਗਿਆ ਵੀ ਉਹ ਐਂ ਕਹਿੰਦੀ ਆ ਵੀ ਪਹਿਲਾਂ ਮੱਥੇ ਨਾਲ ਨਿਸਕਾਰ ਕੇ ਫੇਰ ਪੂਰੀ ਖਾ। ਭਾਈ ਪਹਿਲਾਂ ਮੱਥੇ ਤੇ ਪੂਰੀ ਲਾਇਆ ਕਰੇ, ਫਿਰ ਸਬਜ਼ੀ 'ਚ ਪ੍ਰਸ਼ਾਦ ਕੜਾਹ ਸਾਰੇ ਦੇ ਨਾਲ, ਜਿਹਦੇ ਨਾਲ ਜਿਵੇਂ ਖਾਇਆ ਕਰੇ, ਪਹਿਲਾਂ ਪੂਰੀ ਮੱਥੇ ਤੇ ਲਾਇਆ ਕਰੇ। ਉਹ ਸਾਰੇ ਫੇਰ ਖਿੱਲੀ ਉਡਾਉਣ ਉਹਦੀ। ਫੇਰ ਉਹਦੇ ਘਰ ਵਾਲੀ ਉੱਚੀ ਦੇਣੇ ਬੋਲੀ ਅੱਗ ਦੇ ਬਹਾਨੇ, ਕਹਿੰਦੀ, "ਚੁੱਲ੍ਹਿਆ, ਚੁੱਲ੍ਹਿਆ, ਜਿਵੇਂ ਪਹਿਲਾਂ ਚੱਲਦਾ ਤੀ," ਕਹਿੰਦੀ, "ਉਵੇਂ ਹੀ ਠੀਕ ਸੀ, ਉਵੇਂ ਹੀ ਚੱਲ।" ਭਾਈ ਉਹਨੂੰ ਕੋਈ ਸਮਝ ਨਾ ਆਵੇ। ਚਲੋ ਜੀ, ਖਾਣਾ ਖਾਧਾ, ਤਿਆਰੀ ਹੋ ਗਈ, ਲੈ ਕੇ ਉਹਨੂੰ ਤੁਰ ਪਿਆ। ਤਾਂ ਉਹਦੀਆਂ ਸਾਲੀਆਂ ਕਹਿਣ ਲੱਗੀਆਂ, "ਜੀਜਾ ਜੀ, ਰਸਤੇ 'ਚ ਮੇਲਾ ਲੱਗਿਆ ਹੋਇਆ, ਸਾਡੀ ਭੈਣ ਨੂੰ ਮੇਲਾ ਦਿਖਾ ਕੇ ਲਿਜਾਇਓ।" ਉਹ ਭਾਈ ਗਾਹਾਂ ਆਏ ਤਾਂ ਸੱਚੀ ਮੇਲਾ ਲੱਗਿਆ ਹੋਇਆ। ਉਹ ਮੇਲਾ ਦੇਖਣ ਜਾ ਵੜੇ। ਜਦੋਂ ਮੇਲੇ 'ਚ ਜਾ ਵੜੇ ਤਾਂ ਉੱਧਰੋਂ ਗੁੰਮ ਗਏ, ਉਹ ਤਾਂ ਅੱਡ ਅੱਡ ਹੋ ਗਏ। ਬੜਾ ਲੋਹੜਾ ਆਇਆ, ਭਾਲਦਾ ਫਿਰਿਆ, ਕਿਤੇ ਨਾ ਥਿਆਈ। ਤਾਂ ਉੱਥੇ ਵੀ ਮੰਦਰ ਇੱਕ ਹਨੂੰਮਾਨ ਜੀ ਦਾ, ਇੱਕ ਸ਼ਿਵ ਜੀ ਦਾ, ਤਾਂ ਉਹ ਇੱਕ ਰਾਮਚੰਦਰ ਜੀ ਦਾ, ਇੱਕ ਹਨੂੰਮਾਨ ਦਾ। ਭਾਈ ਉਹ ਫੇਰ ਵਗ ਗਿਆ ਰਾਮਚੰਦਰ ਜੀ ਦੇ। ਉੱਥੇ ਕਹਿਣ ਲੱਗ ਗਿਆ ਜਾ ਕੇ ਵੀ ਮੇਰੇ ਘਰ ਵਾਲੀ ਨੂੰ ਲੱਭ ਦਿਓ ਜਲਦੀ, ਅਸੀਂ ਤਾਂ ਜਾਣਾ ਹੈ ਵਾਪਸ। ਤਾਂ ਉਹ ਪੁਜਾਰੀ ਕਹਿਣ ਲੱਗਿਆ, ਕਹਿੰਦਾ, ਐਂ ਖਾਲੀ ਹੱਥ ਨਹੀਂ, ਕਹਿੰਦਾ, ਮੰਨਦੇ ਹੁੰਦੇ ਭਗਤ, ਦੇਵੀ ਦੇਵਤੇ। ਕਹਿੰਦਾ, ਢੇਰ ਸਾਰੇ ਤਾਂ ਲੱਡੂ ਲੈ ਕੇ ਆ, ਪੈਸੇ ਧਰ, ਤਾਂ ਮੰਨਣਗੇ। ਭਾਈ ਫਟਾਫਟ ਉਹ ਲੱਡੂ ਖਰੀਦ ਕੇ ਲਿਆਇਆ ਕਈ ਕਿੱਲੋ, 500 ਰੁਪਈਆ ਧਰਤਾ। ਉੱਧਰੋਂ ਦੂਜੇ ਨੇ ਦੇਖਿਆ ਵੀ ਇੰਨਾ ਕੁਛ ਲਈ ਆਉਂਦਾ, ਵੀ ਹੋਵਾਂ ਨਾ ਤਾਂ ਮੇਰੇ ਧਰ, ਮੈਂ ਤਾਂ ਕਰਦਾ ਕੰਮ। ਹਨੂੰਮਾਨ ਵਾਲਾ ਕਹਿਣ ਲੱਗਿਆ, "ਤੂੰ ਇੱਧਰ ਲਿਆ ਚੱਕ ਕੇ ਦਾਨ ਦਕਸ਼ਣਾ, ਹੁਣੇ ਥਿਆ ਜੂ ਤੇਰੇ ਘਰ ਵਾਲੀ।" ਉਹ ਕਹਿਣ ਲੱਗਿਆ, ਮੈਨੂੰ ਤਾਂ ਕਹਿੰਦਾ ਹਨੂੰਮਾਨ ਤੇ ਭਰੋਸਾ ਨਹੀਂ ਹੈਗਾ। ਉਹ ਕਹਿੰਦਾ, ਕੀ ਗੱਲ, ਭਰੋਸਾ ਕਿਉਂ ਨਹੀਂ? ਕਹਿੰਦਾ, ਜਿਹਦਾ ਆਪਦਾ ਹੀ ਨਹੀਂ ਵਿਆਹ ਹੋਇਆ, ਉਹ ਮੇਰਾ ਵਿਆਹ ਕਿੱਥੋਂ ਕਰਾ ਦੂ, ਲੱਭ ਕੇ ਕਿੱਥੋਂ ਦੇਊ? ਜਿਹਦੇ ਪਤਨੀ ਆਪਦੀ ਹੀ ਨਹੀਂ ਹੈਗੀ, ਕਹਿੰਦਾ ਮੇਰੀ ਕਿੱਥੋਂ ਲੱਭ ਦੂ? ਉਹ ਕਹਿਣ ਲੱਗਿਆ, ਐਂ ਨਾ ਬੋਲ, ਰਾਮਚੰਦਰ ਜੀ ਦੀ ਪਤਨੀ ਜਦੋਂ ਗੁਆਚੀ ਤੀ ਨਾ, ਕਹਿੰਦਾ ਉਹ ਹਨੂੰਮਾਨ ਜੀ ਨੇ ਲੱਭੀ ਤੀ, ਰਾਮਚੰਦਰ ਜੀ ਨੂੰ ਨਹੀਂ ਲੱਭੀ ਕਹਿੰਦਾ। ਤਾਂ ਭਾਈ ਇੰਨੇ ਨੂੰ ਉਹ ਚੱਕਣ ਲੱਗਦਾ ਵੀ ਹਾਂ ਗੱਲ ਤਾਂ ਸਹੀ ਹੈ, ਵੀ ਮੈਂ ਸਾਰੀ ਦਕਸ਼ਣਾ ਚੱਕ ਕੇ ਉੱਧਰ ਲੈ ਜਾਂ। ਤਾਂ ਇੰਨੇ ਨੂੰ ਉਹਦੇ ਘਰ ਵਾਲੀ ਆ ਗਈ। ਘਰ ਵਾਲੀ ਆ ਗਈ ਤਾਂ ਚੱਲ ਸ਼ੁਕਰ ਮਨਾਇਆ ਵੀ ਆ ਗਈ। ਤਾਂ ਭਾਈ ਫੇਰ ਵਗ ਗਏ ਪਿੰਡ ਨੂੰ ਆਪਦੇ। ਗਏ ਹੋਏ ਤਾਂ ਗਾਹਾਂ ਤੜਕੇ ਨੂੰ ਉਹਦੀ ਸੱਸ ਕਹਿਣ ਲੱਗੀ ਵੀ ਲੈ ਪੁੱਤ, ਤੂੰ ਦੁੱਧ ਰਿੜਕ ਲੈ। ਉਹਨੇ ਦੁੱਧ ਰਿੜਕਿਆ, ਕਹਿਣ ਲੱਗੀ, ਮਾਂ ਜੀ, ਮੱਖਣ ਆ ਗਿਆ। ਉਹ ਕਹਿੰਦੀ, ਰਾਮ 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 ਰਾਮ, ਅੱਜ ਤੋਂ ਨਾ ਕਹੀਂ ਧੀਏ, ਮੱਖਣ ਨਾ ਨਾਂ ਲਈਂ, ਮੱਖਣ ਸਿਉਂ ਤਾਂ ਤੇਰੇ ਸਹੁਰੇ ਦਾ ਨਾਂ ਤੀ। ਉਹ ਭਾਈ ਬੜੀ ਹੈਰਾਨ ਜਿਹੀ ਹੋਈ, ਕਹਿੰਦੀ, ਕਹੇ ਜਿਹੇ ਨਾਂ ਰੱਖਦੇ ਨੇ, ਮੱਖਣ ਸਿੰਘ, ਠਣ ਠਣ ਗੋਪਾਲ, ਕਹਿੰਦੀ ਇਹ ਵੀ ਕੋਈ ਨਾਂ ਨੇ? ਚੱਲ ਭਾਈ ਦੂਜੇ ਦਿਨ ਉਹਨੇ ਫੇਰ ਦੁੱਧ ਰਿੜਕਿਆ, ਫੇਰ ਜਾ ਕੇ ਕਹਿੰਦੀ, ਮਾਂ ਜੀ ਮੱਖਣ, ਮੱਖਣ ਕਹਿ ਕੇ ਚੁੱਪ ਕਰ ਗਈ। ਕਹਿੰਦੀ, ਬਾਪੂ ਜੀ ਆ ਗਏ, ਕਹਿੰਦੀ ਤੌਲੇ 'ਚ। ਤਾਂ ਭਾਈ ਸਾਰੇ ਹੱਸ ਪਏ। ਫੇਰ ਉਹ ਪਾਣੀ ਭਰਨ ਜਾਂਦੀ ਹੁੰਦੀ ਖੂਹ 'ਤੇ, ਤਾਂ ਉੱਥੇ ਦੂਰੋਂ ਹੀ ਲੋਕ ਕੁੜੀਆਂ ਦੇਖ ਕੇ ਖੜ੍ਹ ਜਿਆ ਕਰਨ, ਮੁੰਡੇ ਵੀ ਖੜ੍ਹ ਜਿਆ ਕਰਨ ਕਿ ਉਹ ਠਣ ਠਣ ਗੋਪਾਲ ਦੀ ਬਹੂ ਆਉਂਦੀ ਆ, ਓਏ ਠਣ ਠਣ ਗੋਪਾਲ ਦੀ ਬਹੂ ਆਉਂਦੀ ਆ। ਉਹ ਸ਼ਰਮ ਮੰਨਿਆ ਕਰੇ ਵੀ ਠਣ ਠਣ ਗੋਪਾਲ ਕਹਿੰਦੇ ਨੇ, ਮੇਰੇ ਘਰ ਵਾਲੇ ਦਾ ਨਾਂ ਕਿਹਾ ਜਿਹਾ। ਉਹਨੂੰ ਆ ਕੇ ਕਹਿੰਦੀ ਵੀ ਆਪਦਾ ਨਾਂ ਬਦਲ, ਕਹਿੰਦੀ ਮੈਨੂੰ ਤਾਂ ਬਹੁਤ ਸ਼ਰਮ ਆਉਂਦੀ ਹੈ। ਉਹ ਕਹਿੰਦਾ, ਨਾਂ ਨੂੰ ਕੀ ਹੈ, ਤਾਂ ਨਾਂ ਤਾਂ ਲੈ ਕੇ ਬੁਲਾਉਣਾ ਹੀ ਹੁੰਦਾ, ਕਹਿੰਦਾ ਇਹ 'ਚ ਕੀ ਪਾ ਕੇ ਖਾਣਾ ਕੁਛ? ਕਹਿੰਦੀ, ਨਾ, ਨਾਂ ਬਦਲ। ਉਹ ਕਹਿੰਦਾ, ਉਹਨੂੰ ਡਰਾਵਾ ਦੇਤਾ, ਕਹਿੰਦੀ ਜੇ ਤੂੰ ਨਹੀਂ ਨਾਂ ਬਦਲੇਂਗਾ, ਮੈਂ ਤਾਂ ਆਪਦੇ ਪੇਕੇ ਵਗ ਜੂੰ। ਉਹਨੇ ਕਿਹਾ ਵੀ ਇਹਨੇ ਕਿਹੜਾ ਜਾਣਾ, ਕਹਿੰਦਾ ਤੇਰੀ ਮਰਜ਼ੀ ਹੈ, ਕਹਿੰਦਾ ਪੇਕੇ ਵਗ ਜਾ। ਭਾਈ ਉਹ ਤਾਂ ਨਿਕਲ ਗਈ ਘਰੋਂ ਸੱਚੀ ਹੀ। ਗਈ ਜਦੋਂ ਪਿੰਡ 'ਚ ਤੁਰੀ ਜਾਂਦੀ ਹੈ ਤਾਂ ਇੱਕ ਬੁੜੀ ਚੱਕੀ ਪੀਂਹਦੀ ਹੈ ਬੈਠੀ ਮੋਰੀ ਦੇ ਕੋਲ। ਉਹਨੂੰ ਕਹਿਣ ਲੱਗੀ ਵੀ ਮੋਰੀ ਵਿੱਚ ਦੀ, ਕਹਿੰਦੀ, ਮਾਂ ਜੀ, ਮੈਂ ਪਾਣੀ ਪੀਣਾ ਹੈ। ਉਹ ਕਹਿੰਦੀ, ਧੀਏ, ਆਹ ਗੇਟ ਵੜ ਕੇ ਅੰਦਰ ਆ ਜਾ। ਜਦੋਂ ਆ ਗਈ, ਉਹਨੇ ਦੇਖਿਆ ਵੀ ਬੁੜੀ ਹੈ। ਉਹਨੂੰ ਕਹਿੰਦੀ, ਮਾਤਾ, ਤੇਰੇ ਘਰੇ ਕੋਈ ਹੋਰ ਨਹੀਂ ਹੈਗਾ ਚੱਕੀ ਪੀਸਣ ਵਾਲਾ? ਕਹਿੰਦੀ ਤੂੰ ਕੱਲੀ ਹੋਈ ਪੀਹਨੀ ਆ, ਵੀ ਤੂੰ ਤਾਂ ਇੰਨੀ ਉਮਰ ਦੀ ਐ। ਉਹ ਕਹਿੰਦੀ, ਨਾ ਧੀਏ, ਮੇਰੇ ਘਰੇ ਕੋਈ ਹੈ ਨਹੀਂ। ਕਹਿੰਦੀ, ਤੇਰਾ ਨਾਂ ਕੀ ਹੈ? ਉਹ ਕਹਿੰਦੀ, ਲੱਛਮੀ। ਕਹਿੰਦੀ, ਲੱਛਮੀ ਐ, ਪੀਂਹਦੀ ਚੱਕੀ ਐ। ਹੱਥ ਮਾਰ ਕੇ ਤੁਰ ਗਈ। ਕਹਿੰਦੀ ਚਲੋ। ਗਾਹਾਂ ਗਈ ਤਾਂ ਇੱਕ ਬੰਦਾ ਘਾਹ ਖੋਤਦਾ ਹੈ। ਖੋਤਦਾ ਖੋਤਦਾ ਉਹ ਦਰਖਤ ਥੱਲੇ ਬਹਿ ਗਿਆ, ਬਿੰਦ ਝੱਟ ਹਵਾ ਲੈ ਲਾਂ। ਉਹਦੇ ਕੋਲ ਖੜ੍ਹ ਗਈ ਜਾ ਕੇ। ਉਹਨੂੰ ਕਹਿਣ ਲੱਗੀ, ਨਾਮ 'ਚ ਹੀ ਉਲਝੀ ਫਿਰਦੀ ਐ। ਕਹਿੰਦੀ, ਤੇਰਾ ਨਾਂ ਕੀ ਹੈ ਵੀਰੇ? ਉਹ ਕਹਿੰਦਾ, ਮੇਰਾ ਨਾਂ ਹੈ ਲਖਪਤ।
ਫੇਰ ਸੋਚਦੀ ਆ ਵੀ ਨਾਂ ਲੱਖਪਤ ਹੈ, ਖੋਤਦਾ ਘਾਹ, ਇੰਨੀ ਅੱਗ ਪੈ ਰਹੀ ਹੈ, ਸਿਖਰ ਦੁਪਹਿਰਾ, ਘਾਹ ਖੋਤਦਾ ਫਿਰਦਾ। ਫੇਰ ਐਂ ਹੱਥ ਮਾਰ ਕੇ ਤੁਰ ਗਈ ਗਾਹਾਂ। ਗਾਹਾਂ ਜਦੋਂ ਗਈ, ਪਿੰਡ ਵੜਨ ਲੱਗੀ ਤਾਂ ਕੋਈ ਮੁਰਦੇ ਨੂੰ ਸਸਕਾਰ ਕਰਨ ਲਈ ਜਾਂਦੇ ਨੇ। ਉਹਨਾਂ ਨੂੰ ਕਹਿਣ ਲੱਗੀ, ਭਾਈ ਇਹ ਕੀ, ਕੌਣ ਮਰ ਗਿਆ? ਉਹ ਕਹਿੰਦਾ, ਅਮਰ ਸਿੰਘ ਮਰ ਗਿਆ। ਕਹਿੰਦੀ, ਲੈ, ਜਿਹੜਾ ਹੈ ਹੀ ਅਮਰ ਸਿੰਘ, ਕਹਿੰਦੀ, ਉਹ ਕਿਵੇਂ ਮਰ ਗਿਆ? ਉਹ ਕਹਿੰਦਾ, ਸੌਰੀ, ਅਮਰ ਸਿੰਘ ਤਾਂ ਨਾਂ ਹੈ ਬੁਲਾਉਣ ਵਾਸਤੇ। ਕਹਿੰਦਾ, ਹੁਣ ਬੰਦੇ ਨੇ ਤਾਂ ਮਰਨਾ ਹੀ ਹੈ ਜਦੋਂ ਉਹਦਾ ਟਾਈਮ ਆ ਗਿਆ। ਭਾਈ ਉੱਥੋਂ ਫਿਰ ਉਹਨੇ ਸੋਚੀ ਖੜ੍ਹ ਕੇ ਗੱਲ ਵੀ ਗੱਲ ਤਾਂ ਸਹੀ ਹੈ। ਕਹਿੰਦੀ, ਜੇ ਲక్ష్ਮੀ ਚੱਕੀ ਪੀਹ ਸਕਦੀ ਹੈ, ਲੱਖਪਤ ਘਾਹ ਖੋਤ ਸਕਦਾ ਹੈ, ਅਮਰ ਸਿੰਘ ਅਮਰ ਨਹੀਂ ਹੈਗਾ, ਉਹ ਮਰ ਸਕਦਾ ਹੈ। ਕਹਿੰਦੀ, ਫਿਰ ਮੈਂ ਠਣ ਠਣ ਗੋਪਾਲ ਨੂੰ ਐਵੇਂ ਤੰਗ ਕਰੀ ਜਾਂਦੀ ਹਾਂ। ਉੱਥੋਂ ਕਹਿ ਕੇ ਭਾਈ ਖੜ੍ਹੀ ਰਹੀ, ਪਹਿਲਾਂ ਤਾਂ ਸੋਚੀ ਗਈ। ਫਿਰ ਕਹਿਣ ਲੱਗੀ, ਕਹਿੰਦੀ, ਐਂ ਹੱਥ ਜੇ ਮਾਰ ਕੇ ਕਹਿੰਦੀ, ਇਹ ਕੀ ਚੱਕਰ ਹੈ? ਕਹਿੰਦੀ, ਲక్ష్ਮੀ ਚੱਕੀ ਪੀਸਦੀ, ਲੱਖਪਤ ਖੋਤੇ ਘਾਹ, ਅਮਰ ਚਿਖਾ ਤੇ ਚੜ੍ਹ ਗਿਆ, ਤੂੰ ਆਪਦੇ ਠਣ ਠਣ ਗੋਪਾਲ ਦੀ ਸੁੱਖ ਮਨਾ। ਕਹਿ ਕੇ ਭਾਈ ਘਰ ਨੂੰ ਆ ਗਈ। ਉਹ ਆਈ ਨੂੰ ਕਹਿੰਦਾ, ਕਿਉਂ, ਤੂੰ ਤਾਂ ਪੇਕਿਆਂ ਨੂੰ ਗਈ ਤੀ, ਆ ਗਈ? ਕਹਿੰਦੀ, ਮੈਂ ਸਮਝ ਗਈ ਹੁਣ ਵੀ ਨਾਮ 'ਚ ਕੁਛ ਨਹੀਂ ਹੁੰਦਾ, ਤਾਂ ਬੁਲਾਉਣ ਲਈ ਹੀ ਹੁੰਦਾ। ਸੋ ਇੰਨੀ ਕੁ ਬਾਤ ਸੀ ਭਾਈ, ਤੁਸੀਂ ਵੀ ਨਾ ਕੋਈ ਐਂ ਕਰਿਓ। ਬਹੁਤ ਮੁੰਡਿਆਂ ਦੇ ਨਾਂ ਲੱਡੂ ਮੈਂ ਸੁਣੇ ਨੇ, ਲੱਡੂ ਹੁੰਦਾ, ਵਿਸਕੀ ਹੁੰਦਾ, ਇੰਨੇ ਜਿਹੇ ਨਾਂ ਹੁੰਦੇ ਨੇ। ਤੁਸੀਂ ਵੀ ਨਾ ਕਿਸੇ ਨਾਲ ਐਂ ਪੰਗਾ ਲੈ ਲਿਓ। ਤਾਂ ਸਾਰਿਆਂ ਨੂੰ ਧੰਨਵਾਦ ਜੀ। ਸੁਣਿਓ, ਦੱਸਿਓ ਵੀ ਕਿਵੇਂ ਲੱਗੀ ਤੁਹਾਨੂੰ। ਧੰਨਵਾਦ ਜੀ।